ਸਾਡੇ ਡੰਗਰ ਵੀ ਚਲੇ ਗਏ, ਡੰਗਰ ਮਰ ਵੀ ਬਹੁਤ ਗਏ ਸਾਡੇ, ਵੀ ਸਾਨੂੰ ਕੋਈ ਪਤਾ ਨਹੀਂ ਲੱਗਦਾ। ਸਾਡੇ ਪੇਟੀਆਂ 'ਚ ਪਾਣੀ ਫਿਰ ਗਿਆ। ਪੰਜ ਦੇਣੇ ਨੇ, ਕਣਕ ਵੀ ਦੇਣੀ ਹੈ, ਨੀਰਾ ਵੀ ਉਹਦੇ ਡੰਗਰਾਂ ਨੂੰ ਦੇਣਾ ਹੈ। ਛੇ ਮਹੀਨਿਆਂ ਦਾ ਰਾਸ਼ਨ ਇਕੱਠਾ ਕਰਕੇ ਦੇਣਾ ਹੈ। ਇਹ ਮਹੀਨਾ ਡੇਢ ਮਹੀਨਾ ਚੱਲਣਾ ਹੈ। ਉਹ ਲੋਕਾਂ ਦੀ ਹੁਣ ਮੰਗ ਹੈ ਵੀ ਅਸੀਂ ਲੰਗਰਾਂ 'ਚ ਰੋਟੀ ਕਿੰਨਾ ਕੁ ਚਿਰ ਖਾਈ ਜਾਵਾਂਗੇ।
ਦਾਨ ਕਰਨ ਦਾ ਬਲ ਬਖਸ਼ੇ। ਧੰਨਵਾਦ ਦਾਨੀ ਪੁਰਸ਼ੋ। ਆਪਣੇ ਪਤਾ ਹੀ ਹੈ, ਪਿੰਡਾਂ ਦੇ ਪਿੰਡ ਡੁੱਬ ਗਏ ਹਨ, ਮੀਂਹ ਦੇ ਨਾਲ ਹੜ੍ਹ ਆ ਚੁੱਕੇ ਹਨ, ਘਰ ਡਿੱਗ ਗਏ ਹਨ। ਉਸ ਲੋਕਾਂ ਦੀ ਸਹਾਇਤਾ ਲਈ ਜਿੰਨੇ ਆਪਣੇ ਬਰਨਾਲਾ ਬਲਾਕ ਦੇ ਪਿੰਡ ਹਨ, ਸਾਰੇ ਪਿੰਡਾਂ ਨੂੰ ਸੇਵਾ ਲੱਗੀ ਵੀ ਹੈ ਭਾਈ। ਕਣਕ, ਮਾਇਆ, ਆਪਾਂ ਕਣਕ ਤੇ ਮਾਇਆ ਇਕੱਠੀ ਕਰਕੇ ਉਹਨਾਂ ਲੋਕਾਂ ਨੂੰ ਆਪਾਂ ਸਹਾਇਤਾ ਕਰਨੀ ਹੈ। ਸਾਰੇ ਜਿੰਨੇ ਬਰਨਾਲੇ 'ਚ ਪਿੰਡ ਦੇ ਬਲਾਕ ਹਨ, ਸਾਰੇ ਇਕੱਠੇ ਹੋ ਕੇ ਇਹ ਤੁਰਨਗੇ ਭਾਈ। ਆਪੋ ਆਪਣੇ ਅੱਡੋ ਅੱਡੀ ਪਿੰਡਾਂ ਦੇ ਵਿੱਚੋਂ ਆਪਾਂ ਰਸਦ ਇਕੱਠੀ ਕਰਨੀ ਹੈ। ਜਿਵੇਂ ਹੁਣ ਕਣਕ ਤੇ ਮਾਇਆ, ਉਸ ਤੋਂ ਬਾਅਦ ਇੱਕ ਦੋ ਦਿਨਾਂ ਨੂੰ ਫਿਰ ਆਪਾਂ ਡੰਗਰਾਂ ਦੀ ਖੁਰਾਕ ਇਕੱਠੀ ਕਰਨੀ ਆ ਭਾਈ। ਤੂੜੀ, ਅਚਾਰ ਤੇ ਤੂੜੀ, ਅਚਾਰ, ਕਣਕ, ਦਾਣਾ, ਉਹ ਵੀ ਆਪਾਂ ਇਕੱਠਾ ਕਰਨਾ, ਉਹ 'ਚ ਵੀ ਯੋਗਦਾਨ ਪਾਉਣਾ ਭਾਈ ਸਭ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਸੇਖਾ, ਜ਼ਿਲ੍ਹਾ ਬਰਨਾਲੇ ਦੇ ਵਿੱਚੋਂ, ਪਿੰਡ ਸੇਖੇ ਦੇ ਵਿੱਚੋਂ ਹੜ੍ਹ ਪੀੜਤਾਂ ਖਾਤਰ ਰਾਸ਼ਟ ਇਕੱਠੀ ਕਰ ਰਹੇ ਹਾਂ, ਜੋ ਸਾਨੂੰ ਬਲਾਕ ਦੇ ਵਿੱਚੋਂ ਨੌਂ ਤਰੀਕ ਨੂੰ ਜਨਤਕ ਜਥੇਬੰਦੀਆਂ ਦਾ ਵੱਡਾ ਇਕੱਠ ਹੋਇਆ ਸੀ, ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਦਾ ਜਿੰਨਾ ਸੰਯੁਕਤ ਮੋਰਚਾ ਹੈ, ਇਹ ਪਿੰਡ ਸੰਨਾ ਦੇ ਵਿੱਚ ਇਕੱਠ ਹੋਇਆ ਸੀ। ਉਹਦੇ ਵਿੱਚ ਵਿਚਾਰਿਆ ਸੀ ਵੀ ਆਪਾਂ ਹੜ੍ਹ ਪੀੜਤਾਂ ਦੀ ਖਾਤਰ ਪਿੰਡਾਂ ਦੇ ਵਿੱਚੋਂ ਰਾਸ਼ਨ ਇਕੱਠਾ ਕਰੋ, ਰਾਸ਼ਨ ਇਕੱਠਾ ਕਰਕੇ ਇਹਨੂੰ ਬਹੁਤ ਤਕਨੀਕ ਨਾਲ ਪਿੰਡਾਂ ਤੱਕ ਪਹੁੰਚਾਓ। ਉਹ ਜਥੇਬੰਦੀਆਂ ਦੇ ਆਗੂਆਂ ਦਾ ਉੱਥੇ ਪੰਜਾਹ, ਸੱਠ, ਸੌ ਦੇ ਗੇੜ ਜਥੇਬੰਦੀਆਂ ਦੀਆਂ ਸਾਰੀ ਮੀਟਿੰਗ ਹੋ ਕੇ ਉਹ ਪਿੰਡ ਆਪਾਂ ਨੂੰ ਦਿੱਤੇ ਨੇ ਉਹਨਾਂ ਨੇ ਵੰਡ ਕੇ। ਆਪਾਂ ਨੂੰ ਗੁਰਦਾਸ ਜ਼ਿਲ੍ਹੇ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਤੇਰਾਂ ਪਿੰਡ ਮਿਲੇ ਨੇ ਆਪਣੇ ਬਲਾਕ ਨੂੰ। ਜਿਹੜੀਆਂ ਜਥੇਬੰਦੀਆਂ ਸਾਰੇ ਪਿੰਡਾਂ 'ਚ ਬਣੀਆਂ ਹੋਈਆਂ ਨੇ ਚੌਂਤੀ ਬਲਾਕ ਦੇ ਵਿੱਚ, ਉਹ ਆਪਾਂ ਨੂੰ ਤੇਰਾਂ ਪਿੰਡ ਮਿਲੇ ਨੇ ਉਹਨਾਂ 'ਚੋਂ। ਉਹ ਤੇਰਾਂ ਪਿੰਡਾਂ ਦਾ ਰਾਸ਼ਨ ਇਕੱਠਾ ਕਰਕੇ ਬਲਾਕ ਨੇ ਇੱਥੋਂ ਤੁਰਨਾ ਹੈ। ਸਾਰੇ ਪਿੰਡਾਂ ਵਿੱਚ ਸਰਦਾ ਸਮੇਤ ਇਹ ਕਣਕ ਅਤੇ ਕਣਕ ਤੇ ਪੈਸੇ ਇਕੱਠੇ ਕਰ ਰਹੇ ਨੇ, ਇੱਕ ਨੀਰਾ ਨੀਰਾ ਡੰਗਰਾਂ ਖਾਤਰ, ਕਣਕ ਨਾ ਤਾਂ ਉਹਨਾਂ ਨੂੰ ਬੀਜ ਨੂੰ ਦੇਣੀ ਹੈ ਤੇ ਨਾਲੇ ਉਹਨਾਂ ਨੂੰ ਖਾਣ ਨੂੰ ਦੇਣੀ ਹੈ। ਉਹਨਾਂ ਲੋਕਾਂ ਕੋਲੇ ਜਾ ਕੇ ਜਥੇਬੰਦੀਆਂ ਨੇ ਜਦੋਂ ਪੁੱਛਿਆ ਵੀ ਤੁਸੀਂ ਦੱਸੋ ਤੁਹਾਨੂੰ ਹੁਣ ਲੋੜ ਕੀ ਹੈ, ਉਹ ਲੋਕ ਗੁਰਦੁਆਰਿਆਂ ਦੇ ਵਿੱਚ, ਡੇਰਿਆਂ ਦੇ ਵਿੱਚ ਕੈਂਪ ਲੱਗੇ ਹੋਏ ਨੇ ਵੱਡੇ ਵੱਡੇ, ਜਿੱਥੇ ਪ੍ਰਸਾਦਾ ਪਾਣੀ ਛਕਦੇ ਨੇ। ਹਜੇ ਉਹ ਪਿੰਡ ਸੌ ਡੇਢ ਸੌ ਤਾਂ ਪਾਣੀ 'ਚ ਹੈ ਹਜੇ, ਜਿਹੜੇ ਉਹ ਲੋਕ ਬਾਹਰ ਹੀ ਨੇ ਹਜੇ। ਇਹ ਅਠਾਰਾਂ ਸੌ ਪਿੰਡ ਦੇ ਵਿੱਚ ਮਰਤ ਹੋਈ ਆ ਚਾਰ ਜ਼ਿਲ੍ਹਿਆਂ ਦੇ ਵਿੱਚ। ਅਠਾਰਾਂ ਸੌ ਪਿੰਡ ਹੈ ਚਾਰ ਜ਼ਿਲ੍ਹਿਆਂ ਦੇ ਵਿੱਚ। ਅਠਾਰਾਂ ਸੌ ਪਿੰਡ ਚੋਂ ਆਪਾਂ ਨੂੰ ਤੇਰਾਂ ਪਿੰਡ ਮਿਲੇ ਨੇ ਆਪਣੇ ਬਲਾਕ ਨੂੰ। ਬਲਾਕ ਦੇ ਵਿੱਚ ਬੱਤੀ ਪਿੰਡ ਨੇ। ਬੱਤੀ ਪਿੰਡਾਂ ਦਾ ਰਾਸ਼ਨ ਕਰਕੇ ਇਕੱਠਾ, ਉਧਰ ਲਿਸਟਾਂ ਬਣ ਰਹੀਆਂ ਨੇ ਘਰ ਘਰ ਦੇ ਵਿੱਚ। ਜਥੇਬੰਦੀਆਂ ਜਾਂਦੀਆਂ ਨੇ ਵੀ ਤੁਸੀਂ ਲਿਖਿਆਓ ਵੀ ਤੁਹਾਡੇ ਕੈ ਜੀ ਨੇ। ਅਗਲਾ ਜੀ ਲਿਖਿਆਉਂਦਾ ਵੀ ਤੇਰੇ ਕੋਲ ਡੰਗਰ ਕੀ ਹੈ, ਤੇਰਾ ਨੁਕਸਾਨ ਕਿੰਨਾ ਹੈ, ਉਹ ਸਾਰਾ ਲਿਖ ਕੇ। ਕੋਈ ਐ ਨਹੀਂ ਹੈਗਾ ਵੀ ਆਪਾਂ ਉਹਨਾਂ ਨੂੰ ਬਾਲਟੀ ਕਣਕ ਦੀ ਦੇਣੀ ਹੈ ਜਾਂ ਦੋ ਦੇਣੀਆਂ ਨੇ, ਕਿਉਂ ਵਾਹਣ ਵੀ ਲਿਖਿਆ। ਆਪਾਂ ਤੋਂ ਭਾਵੇਂ ਦਸ ਪਿੰਡ ਲੱਗਣ ਨਿਕਲਣ, ਚਾਹੇ ਉਹ ਪੰਦਰਾਂ ਪਿੰਡ ਨਿਕਲਣ, ਆਪਾਂ ਉਹਨਾਂ ਨੂੰ ਛੇ ਮਹੀਨਿਆਂ ਦਾ ਰਾਸ਼ਨ ਦੇਊ ਜਥੇਬੰਦੀ, ਕਣਕ ਵੀ ਦੇਊ, ਪੈਸੇ ਵੀ ਦੇਊ, ਜਿਹੇ ਜੀ ਉਹਦੀ ਟੁੱਟ ਭੱਜ ਹੋਈ ਆ ਘਰ ਦੀ, ਪੈਸੇ ਵੀ ਦੇਣੇ ਨੇ, ਕਣਕ ਵੀ ਦੇਣੀ ਹੈ, ਨੀਰਾ ਵੀ ਉਹਦੇ ਡੰਗਰਾਂ ਨੂੰ ਦੇਣਾ। ਛੇ ਮਹੀਨਿਆਂ ਦਾ ਰਾਸ਼ਨ ਇਕੱਠਾ ਕਰਕੇ ਦੇਣਾ। ਇਹ ਮਹੀਨਾ ਡੇਢ ਮਹੀਨਾ ਚੱਲਣਾ। ਉਹ ਲੋਕਾਂ ਦੀ ਹੁਣ ਮੰਗ ਹੈ ਵੀ ਅਸੀਂ ਲੰਗਰਾਂ 'ਚ ਰੋਟੀ ਕਿੰਨਾ ਕੁ ਚਿਰ ਖਾਈ ਜਾਵਾਂਗੇ, ਵੀ ਸਾਨੂੰ ਹੁਣ ਘਰਾਂ ਤੱਕ ਪਹੁੰਚਦੇ ਕਰੋ। ਸਾਡਾ ਸਾਰਾ ਸਮਾਨ ਵੀ ਰੁੜ ਗਿਆ, ਸਾਡੇ ਡੰਗਰ ਵੀ ਚਲੇ ਗਏ, ਡੰਗਰ ਮਰ ਵੀ ਬਹੁਤ ਗਏ ਸਾਡੇ, ਵੀ ਸਾਨੂੰ ਕੋਈ ਪਤਾ ਨਹੀਂ ਲੱਗਦਾ, ਸਾਡੇ ਪੇਟੀਆਂ 'ਚ ਪਾਣੀ ਫਿਰ ਗਿਆ। ਪੰਜ ਪੰਜ ਛੇ ਛੇ ਫੁੱਟ ਦਾ ਦੰਦਾ ਚੱਲਿਆ ਉਹ ਪਿੰਡਾਂ ਦੇ ਵਿੱਚ ਦੀ ਪਾਣੀ ਦਾ ਵਹਾਣ। ਲੋਕਾਂ ਛੱਤਾਂ ਤੇ ਚੜ੍ਹੇ ਨੇ, ਜਿਹੜੇ ਇੱਥੇ ਆਪਾਂ ਟੈਲੀਵਿਜ਼ਨਾਂ ਵਿੱਚ ਦੇਖਦੇ ਤੇ ਵੀ ਆਹ ਛੱਤਾਂ ਤੇ ਖੜੇ ਨੇ, ਜਹਾਜ਼ ਉੱਡਦਾ ਫਿਰਦਾ, ਕਿਸ਼ਤੀਆਂ ਫਿਰਦੀਆਂ ਨੇ। ਭਰਾਵੋ, ਬਿਲਕੁਲ ਗੱਲਾਂ ਸੱਚ ਨੇ ਉਹ। ਉਹਨਾਂ ਲੋਕਾਂ ਨੂੰ ਛੱਤਾਂ ਤੋਂ ਜਹਾਜ਼ਾਂ ਰਾਹੀਂ, ਕਿਸ਼ਤੀਆਂ ਰਾਹੀਂ ਉੱਚੇ ਥਾਂ ਤੇ ਲਗਾਏ ਨੇ ਲੋਕ। ਉਹ ਕੰਧਾਂ ਦੱਸਦੀਆਂ ਨੇ, ਜਿਹੜੇ ਬੰਦੇ ਗਏ ਨੇ ਆਪਣੀਆਂ ਜਥੇਬੰਦੀਆਂ ਦੇ ਕੰਧਾਂ ਦੇ ਉੱਤੇ ਹਜੇ ਪਾਣੀ ਦੇ ਨਿਸ਼ਾਨ ਨੇ ਵੀ ਇਹ ਪਿੰਡ ਦੇ ਵਿੱਚ ਕਿੰਨਾ ਕਿੰਨਾ ਪਾਣੀ ਫਿਰਿਆ, ਉਹ ਪਤਾ ਲੱਗਦਾ ਸਾਰਾ। ਹਜੇ ਸੌ ਪਿੰਡ ਦੇ ਵਿੱਚ ਤਾਂ ਹਜੇ ਪਾਣੀ ਲੋਕ ਵੜੇ ਨਹੀਂ, ਅਠਾਰਾਂ ਸੌ ਪਿੰਡ ਹੈ ਉਹ। ਆਪਾਂ ਸੁੱਕੇ ਪਿੰਡਾਂ ਤੋਂ ਕੰਮ ਚਲਾਉਂਦੇ ਨੇ ਹਜੇ ਜਥੇਬੰਦੀਆਂ ਵਾਲੇ। ਆਪਣੇ ਹਿੱਸੇ ਦੇ ਵਿੱਚ ਬਲਾਕ ਦੇ ਕੁੱਲ ਤੇਰਾਂ ਪਿੰਡ ਆਏ ਨੇ। ਉਹ ਤੇਰਾਂ ਪਿੰਡਾਂ ਦੇ ਵਿੱਚ ਆਪਾਂ ਬਲਾਕ ਨੇ ਦੇਣਾ, ਘਰ ਘਰ ਪੂਰੀ ਪੜਤਾਲ ਨਾਲ ਦੇਣਾ। ਉਹ ਘਰ ਦੇ ਮੈਂਬਰ ਨੂੰ ਪਰਚੀ ਦਿੰਦੇ ਨੇ ਪਹਿਲਾਂ ਵੀ ਇਹਦੇ ਤੇ ਲਿਖਿਆ ਤੇਰੇ ਕਿੰਨੇ ਜੀਓ ਤੁਸੀਂ, ਕਿੰਨੇ ਡੰਗਰ ਨੇ, ਤੈਨੂੰ ਉਸ ਹਿਸਾਬ ਨਾਲ ਇਹ ਸਾਡੀ ਜਿਹੜੀ ਗੱਡੀ ਹੈ, ਸਾਡੇ ਇੱਧਰੋਂ ਸਾਧਨ ਜਾਣਗੇ, ਇਹ ਮੰਡੀ 'ਚ ਖੜਨਗੇ, ਚਾਹੇ ਕਿਤੇ ਖੜਨ, ਉਹਦੇ ਪਿੰਡ ਦੇ ਲਵੇ ਖੜਨਗੇ ਵੀ ਪਰਚੀ ਦਿਖਾ, ਪਰਚੀ ਦਿਖਾ ਕੇ ਤੂੰ ਪੂਰਾ ਛੇ ਮਹੀਨਿਆਂ ਦਾ ਰਾਸ਼ਨ ਸਾਥੋਂ ਲੈ। ਬਹੁਤ ਡੂੰਘਾਈ ਨਾਲ ਜਥੇਬੰਦੀ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਸ਼ਨ ਆਪਦੇ ਵਿੱਤ ਮੁਤਾਬਕ ਦਿਓ। ਕੋਈ ਸਾਡੀ ਐ ਨਹੀਂ ਹੈਗੀ ਵੀ ਅਸੀਂ ਕਿਸੇ ਨੂੰ ਧੱਕਾ ਕਰਦੇ ਹਾਂ। ਭਰਾਵੋ, ਉਹਨਾਂ ਤੇ ਪਈ ਵੀ ਆ ਬਿਪਤਾ, ਬਿਪਤਾ ਮੰਨ ਕੇ ਪੈਸੇ ਵੀ ਦਿਓ, ਰਾਸ਼ਨ ਪਰ ਕਣਕ ਵੀ ਦਿਓ। ਕਿਉਂ ਕਣਕ ਕੁਛ ਖਾਣ ਨੂੰ ਆਜੂ, ਕੁਛ ਅਗਲੇ ਦੇ ਬੀ ਪੈ ਜੂਗਾ। ਇਹ ਗੱਟੇ ਬਣਾਉਣੇ ਨੇ ਆਪਾਂ ਮਣ ਮਣ ਦੇ। ਆਪਾਂ ਨੂੰ ਜਿਵੇਂ ਜਥੇਬੰਦੀ ਦੱਸਦੀ ਆ ਵੀ ਚਾਲੀ ਚਾਲੀ ਕਿਲੋ ਦਾ ਗੱਟਾ ਬਣਾ ਕੇ ਉਹ ਗੱਟੇ ਦੇ ਉੱਤੇ ਤੁਸੀਂ ਛਿਉਣ ਮਾਰੋ। ਕਿਉਂ ਮਾਲਕ ਨੂੰ ਉਹ ਦੇਵਾਂਗੇ ਆਪਾਂ ਵੀ ਇਹ ਮਾਲਕ ਨੂੰ ਛੇ ਮਹੀਨਿਆਂ 'ਚ ਪੰਜ ਗੱਟੇ ਚਾਹੀਦੇ ਨੇ, ਬਾਕੀ ਇਹਨੂੰ ਬੀ ਪਾਉਣ ਨੂੰ ਇਹਦੇ ਕੋਲ ਜਿੰਨਾ ਕੁ ਵਾਹਣਾ ਉਨਾ ਦੇਵਾਂਗੇ। ਪੂਰਾ ਹੱਲ ਕਰਾਂਗੇ ਭਾਈ। ਅਸੀਂ ਜਿੱ ਉੱਥੇ ਜਾਵਾਂਗੇ ਜਿੱਥੇ ਹਜੇ ਪਾਣੀ ਖੜ੍ਹਾ ਹੈ, ਜਿੱਥੇ ਲੋਕ ਘਰਾਂ ਤੋਂ ਬਾਹਰ ਨੇ। ਬਹੁਤ ਨਗਰਾਂ ਦੇ ਵਿੱਚੋਂ ਜਾ ਰਿਹਾ ਰਾਸ਼ਨ ਵੱਡੀ ਪੱਧਰ ਤੇ, ਉਹ ਰਾਸ਼ਨ ਉਹ ਟਿਕਾਣੇ ਤੇ ਨਹੀਂ ਜਾਂਦਾ ਜਿੱਥੇ ਰਾਸ਼ਨ ਦੀ ਵੱਧ ਲੋੜ ਹੈ। ਉਹ ਤਾਂ ਲੋਕ ਹਜੇ ਘਰਾਂ 'ਚ ਵੀ ਨਹੀਂ, ਇਹ ਉੱਥੇ ਤੱਕ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਨੂੰ ਬੇਨਤੀ ਕੀਤੀ ਜਾਂਦੀ ਹੈ, ਪਤਾ ਹੀ ਹੈ ਵੀ ਜੇ ਜਿਹੜੇ ਪਿੰਡਾਂ 'ਚ ਪਾਣੀ ਨੇ ਨੁਕਸਾਨ ਕੀਤਾ ਹੈ, ਪਿੰਡਾਂ ਦੇ ਪਿੰਡ ਡੁੱਬ ਗਏ, ਘਰ ਡਿੱਗ ਪਏ, ਉਹਨਾਂ ਪਰਿਵਾਰਾਂ ਦੇ ਖਾਤਰ ਆਪਣੇ ਨਗਰ ਦੇ ਵਿੱਚੋਂ ਕਣਕ ਤੇ ਮਾਇਆ ਦੀ ਸਰਧਾ ਇਕੱਠੀ ਕਰ ਰਹੇ ਹਨ। ਕਿਸਾਨ ਯੂਨੀਅਨ ਵਾਲੇ ਵੀਰ ਆਪਣੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਸਰਧਾ ਇਕੱਠੀ ਕਰਦੇ ਨੇ। ਭਾਈ ਮਾਰੀ ਭਾਈ ਨੂੰ ਬੇਨਤੀ ਹੈ, ਕਰਕੇ ਮਾਇਆ ਪਾਓ ਭਾਈ, ਉਹ ਤੁਹਾਡਾ ਦਿੱਤਾ ਹੋਇਆ ਦਾਨ ਕੀਤਾ ਹੈ, ਉੱਥੇ ਮੋਟਿਆ ਸਦਕਾ ਦੇ ਭਾਈ। ਖਾਸ ਕਰਕੇ ਬੇਨਤੀ ਹੈ ਕਿ ਸਰਧਾ ਜ਼ਰੂਰ ਪਾਓ ਭਾਈ। ਰਵਾਇਤ ਮਾਰੀ ਭਾਈ ਨੂੰ ਬੇਨਤੀ ਕੀਤੀ ਜਾਂਦੀ ਹੈ। ਤੇ ਜਿਹੜੀ ਮਾਇਆ ਮਾਇਆ ਸਕੂਲ ਦੀਆਂ ਬੱਚਿਆਂ ਦੀਆਂ ਪੜ੍ਹਾਈਆਂ ਦੀ ਖਰਚਾ ਦੇਣਾ, ਉਹਨਾਂ ਦਾ ਘਰ ਦਾ ਖਰਚਾ ਭਾਈ ਪਾਓ ਭਾਈ, ਵੱਧ ਤੋਂ ਵੱਧ ਸੇਵਾ। ਮਹਾਰਾਜ ਚੜ੍ਹਦੀ ਕਲਾ ਰੱਖੇ, ਸੱਚੇ ਪਾਤਸ਼ਾਹ ਦਾਨ ਕਰਨ ਦਾ ਬਲ ਬਖਸ਼ੇ ਭਾਈ। ਇੱਕ ਗੱਟਾ, ਦੋ ਗੱਟੇ, ਜਿੰਨੀ ਗੁੰਜਾਇਸ਼ ਆ ਕਣਕ ਦੀ ਜ਼ਰੂਰ ਪਾਓ ਭਾਈ। ਧੰਨਵਾਦ। ਜਿਹੜਾ ਆਪਣਾ ਨਗਰ ਸਮੁੰਦਰ ਆ, ਇਹਦੇ ਵਿੱਚੋਂ ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਕਿਣਕੇ ਕਿਣਕੇ ਨਾਲ ਦਰਿਆ ਭਰ ਜਾਂਦਾ ਬਾਈ। ਉਹੀ ਗੱਲ ਆ ਵੀ ਆਪਾਂ ਯੋਗਦਾਨ ਪਾਉਣੇ ਆ ਜਿਹੜਾ, ਪਤਾ ਨਹੀਂ ਵਿਚਾਰੇ ਕਿੰਨਾ ਕੁ ਸਾਕੇ ਇਹ ਵਿਚਾਰੇ ਸ਼ੀਸ਼ਾ ਦੇਣਗੇ ਆਪਾਂ ਨੂੰ। ਧੰਨਵਾਦ। ਸੌ ਰੁਪਇਆ ਹੋਰ ਗੁਰਦੁਆਰ ਜਿੰਨਾ ਖਜ਼ਾਨੇ ਚੋਂ ਮਾਇਆ ਹੀ ਹੈ, ਪਰਮਾਤਮਾ ਚੜ੍ਹਦੀ ਕਲਾ ਰੱਖੇ, ਸੱਚੇ ਪਾਤਸ਼ਾਹ ਦਾਨ ਕਰਨ ਦਾ ਬਲ ਬਖਸ਼ੇ ਭਾਈ। ਵਾਹਿਗੁਰੂ।
ਤਸੱਲੀ ਬਖਸ਼ ਮੁਰੰਮਤ
ਪਾਓ ਭਾਈ ਸਾਹਿਬ ਦਾ ਆਪਣੇ ਨਗਰ ਦੇ ਵਿੱਚੋਂ ਭਾਈ ਪਾਓ ਭਾਈ ਸਾਹਿਬ ਦਾ ਸੇਵਾਦਾਰ ਆਪਣੇ ਬਾਰਾਂ ਦੇ ਵਿੱਚ ਗੱਡੀ ਲੈ ਕੇ ਪਹੁੰਚ ਰਹੇ ਹਨ। ਬਾਕੀ ਭਾਈ ਰਹਿ ਗਈ ਗੱਲ ਤੂੜੀ ਦੀ ਤੇ ਚਾਰ ਪਾਣਾ, ਇਹ ਵੀ ਆਪਾਂ ਇੱਕ ਅੱਧੇ ਮਿੰਟ ਡੰਗਰਾਂ ਦੀ ਖੁਰਾਕ ਇਕੱਠੀ ਕਰਨੀ ਹੈ। ਇਹਦੇ ਵਿੱਚ ਵੀ ਜਿਸ ਮਾਈ ਭਾਈ ਨੇ ਤੂੜੀ ਇੱਕ, ਦੋ, ਚਾਰ, ਪੰਜ, ਦਸ, ਵੀਹ ਪੰਡਾਂ ਜਿੰਨੀ ਵੀ ਦੇ ਸਕਦੇ ਤੂੜੀ ਭਾਈ, ਉਹ ਭਰਾਵਾਂ ਕੋਲੇ ਕਾਪੀਆਂ ਨੇ, ਇਹਨਾਂ ਕੋਲੇ ਲਿਖਾ ਸਕਦੇ ਹੋ ਤੁਸੀਂ ਭਾਈ। ਇਹ ਤੁਹਾਨੂੰ ਆਪੀ ਦੱਸਣਗੇ ਵੀ ਕਿਹੜੇ ਦਿਨ ਤੂੜੀ ਚੱਕਣੀ ਆ, ਕਿੱਥੇ ਲਾਉਣੀ ਆ। ਧੰਨਵਾਦ। ਸੇਵਾਦਾਰ ਆਪਣੇ ਬਾਰਾਂ ਦੇ ਵਿੱਚ ਪਹੁੰਚ ਗਏ।
ਕੀ ਨਾਂ ਕੀ ਹੈ?
ਦੋ ਸੌ ਰੁਪਇਆ ਗੋਸ਼ਤਵਾਨ ਮਹਾਕਲਿਆਣ ਸੱਚੇ ਪਾਤਸ਼ਾਹ ਦਾਨ ਕਰਦਾ ਬਲ ਬਖਸ਼ੇ ਭਾਈ। ਧੰਨਵਾਦ।